ਪੰਜਾਬ ਵਿੱਚ ਪੰਚਾਂ ਅਤੇ ਸਰਪੰਚਾਂ ਦੀ ਜ਼ਿਮਨੀ ਚੋਣ ਲਈ ਵੋਟਾਂ ਪੈਣ ਦਾ ਅਮਲ ਜਾਰੀ ਏ। ਕਈ ਇਲਾਕਿਆਂ ਵਿੱਚ ਪਹਿਲਾਂ ਹੀ ਸਰਬਸੰਮਤੀ ਨਾਲ ਪੰਚ ਅਤੇ ਸਰਪੰਚ ਚੁਣੇ ਜਾ ਚੁੱਕੇ ਨੇ, ਜਦੋਂ ਕਿ ਬਾਕੀ ਰਹਿੰਦੀਆਂ ਸੀਟਾਂ ਲਈ VOTING ਹੋ ਰਹੀ ਏ। ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਵੋਟਰ ਆਪਣੇ ਮਤਦਾਨ ਦਾ ਇਸਤੇਮਾਲ ਕਰਨ ਲਈ ਲੰਬੀਆਂ ਕਤਾਰਾਂ ਵਿੱਚ ਲੱਗੇ ਹੋਏ ਨੇ। ਚੋਣ ਕਮਿਸ਼ਨਰ ਰਾਜਕਮਲ ਚੌਧਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ VOTING ਲਈ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ ਤੇ ਪੋਲਿੰਗ ਪਾਰਟੀਆਂ ਆਪਣੇ ਆਪਣੇ ਸਟੇਸ਼ਨਾਂ ਤੇ ਪਹੁੰਚ ਚੁੱਕੀਆਂ ਨੇ। ਉਹਨਾਂ ਦੱਸਿਆ ਕਿ ਸ਼ਾਮ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਅਤੇ VOTING ਬੈਲਟ ਪੇਪਰ ਰਾਹੀਂ ਕਰਵਾਈ ਜਾ ਰਹੀ ਏ। ਵੋਟਾਂ ਦੀ ਗਿਣਤੀ ਅੱਜ ਸ਼ਾਮ ਨੂੰ ਹੀ ਹੋਵੇਗੀ ਅਤੇ ਨਤੀਜੇ ਵੀ ਅੱਜ ਹੀ ਐਲਾਨ ਦਿੱਤੇ ਜਾਣਗੇ। ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਨੇ ਵੀ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਨੇ।
ਦੇ ਬੇਟ ਆ ਜੀ ਤੇ ਤਹਿਸੀਲ ਸਾਡੀ ਡੇਰਾ ਬਾਬਾ ਨਾਨਕ ਆ। ਤੇ ਵੋਟ ਜਿਹੜਾ ਇੱਕ ਸਾਡੇ ਦੋ ਪੰਚਾਇਤਾਂ ਨੇ, ਇਹ ਪੰਚਾਇਤ ਦੀ ਮੇਰਾ ਸੱਤ ਸੌ ਦੇ ਏੜ ਗੇੜ ਹੋਣੀ ਆ। ਤੇ ਬਾਕੀ ਪੋਲਿੰਗ ਇੱਥੇ ਸਾਢੇ ਪੰਜ ਸੌ ਛੇ ਸੌ ਹੁੰਦੀ ਆ। ਮਾਹੌਲ ਬਹੁਤ ਵਧੀਆ ਵਾ, ਦੋਵੇਂ ਪਾਰਟੀਆਂ ਆਪੋ ਆਪਣਾ ਜ਼ੋਰ ਲਾਉਂਦੀਆਂ ਨੇ।
ਇਹਦੀ ਇਲੈਕਸ਼ਨ ਸੀ, ਸਰਪੰਚ ਸਾਹਿਬ ਜਿਹੜੇ ਆਪਣੇ ਪਹਿਲੇ ਸੀ, ਉਹਨਾਂ ਦੀ ਡੈਥ ਹੋ ਗਈ ਤੇ ਇਹ ਜ਼ਿਮਨੀ ਚੋਣ ਹੋ ਰਹੀ ਹੈ।
ਕਿ- ਕਿੰਨੀ ਕੁ ਵੋਟ ਆ ਪਿੰਡ ਦੀ?
ਇਹ ਜੀ ਸਾਢੇ ਛੇ ਸੌ ਵੋਟ ਆ, ਇਹ ਮਤਲਬ ਵੀ ਸਾਢੇ ਕੁ ਚਾਰ ਸੌ ਵੋਟ ਪੋਲ ਹੁੰਦੀ ਆ।
ਤੇ ਅਸੀਂ ਬਹੁਤ ਖੁਸ਼ ਹੈ ਆਪਣੀ ਵੋਟ ਪਾ ਕੇ। ਬਹੁਤ ਵਧੀਆ ਰੇਂਜ ਹੈ ਸਾਡਾ ਤੇ ਬਹੁਤ ਅੱਛਾ ਅਮ, ਮਤਲਬ ਚੱਲ ਰਿਹਾ ਸਾਡਾ, ਜੋ ਵੀ ਬੱਚੇ ਸਭ ਆ ਰਹੇ, ਬ- ਵੋਟ ਪਾ ਰਹੇ, ਖੁਸ਼ ਹੈ ਸਾਰੇ। ਡੇਢ ਸੌ ਵੋਟ ਹੈ ਜਿਹੜੀਆਂ ਪੈਣੀਆਂ ਹੁਣ।
ਕਿੰਨੇ ਇਲੈਕਸ਼ਨ ਹੋ ਰਹੇ?
ਤੇ ਦੋ ਪੈਂਚਾਂ ਦੇ, ਦੋ ਸਾਡੇ ਬੈਠੇ ਬਣ ਗਏ।